ਇਹ ਹੜ੍ਹ ਆਉਣੇ ਨਹੀਂ ਸੀਗੇ। ਇਹ ਪੰਜਾਬ ਦੇ ਵਿੱਚ ਸਰਕਾਰ ਨਾ ਹੋਣ ਦਾ ਕਾਰਨ ਇਹ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਉਪਰਾਲੇ ਕੀਤੇ। ਪੰਜ ਸੌ ਟਰੱਕ ਅਚਾਰ ਦਾ ਜਿਹੜਾ ਖਰੀਦਿਆ, ਉਹ ਉਹ ਲੋਕਾਂ ਤੱਕ ਪਹੁੰਚਾਇਆ ਪਹੁੰਚਾਇਆ ਜਾ ਰਿਹਾ। ਪੰਜ ਸੌ ਟਰੱਕ ਤੂੜੀ ਦਾ ਜਿਹੜਾ ਹੈਗਾ ਉਹ ਪਹੁੰਚਾਇਆ ਜਾ ਰਿਹਾ। ਉਹ ਅਸੀਂ ਤਿੰਨ ਸੌ ਕੁਇੰਟਲ ਕਣਕ ਆਪਣੇ ਹਲਕਾ ਨਾਭਾ ਦੇ ਵਿੱਚੋਂ ਇਕੱਠੀ ਕਰਕੇ ਭੇਜਣੀ ਹੈ। ਇਹ ਤੀਹ ਹਜ਼ਾਰ ਕੁਇੰਟਲ ਜਿਹੜੀ ਕਣਕ ਹੈ ਪੂਰੇ ਪੰਜਾਬ 'ਚੋਂ ਇਕੱਠੀ ਹੋਏਗੀ।
ਜਿਹੜਾ ਹੈਗਾ ਉਹ ਤੰਜ ਕੱਸਦੇ ਸੀ ਵਿਰੋਧੀ, ਚਾਰ ਹਜ਼ਾਰ ਰੁਪਏ ਕਹਿੰਦੇ ਬੱਕਰੀ ਮਰੀ ਦਾ ਦੇਵਾਂਗੇ ਤੇ ਹੋਰ ਵੀ ਨੁਕਸਾਨਾਂ ਦੀ ਭਰਪਾਈ ਕਰਾਂਗੇ।
ਜਦੋਂ ਹੜ੍ਹਾਂ ਦੇ ਉੱਪਰ ਲੋਕਾਂ ਨੂੰ ਬਿਪਤਾ ਪਈ ਤਾਂ ਇੱਕ ਬਹਾਨਾ ਲਾ ਕੇ ਇੱਕ ਹਸਪਤਾਲ ਦੇ ਵਿੱਚ ਜਾ ਕੇ ਪੈ ਗਿਆ। ਸਿਸੋਦੀਆ ਤੇ ਜੈਨ ਜਿੱਦਣ ਆਏ ਇੱਥੇ, ਉਹ ਕਹਿੰਦੇ ਜੀ ਅਸੀਂ ਹੜ੍ਹ ਪੀੜਤਾਂ ਦਾ ਸਾਰ ਲੈਣ ਆਏ ਹਾਂ, ਤੇ ਦੂਜੇ ਚੈਨਲਾਂ ਨੇ ਸ਼ੋਅ ਕਰਤਾ ਕਿ ਉੱਥੋਂ ਉਹਨਾਂ ਦੀ ਪੇਸ਼ੀ ਸੀਗੀ ਸ਼ਰਾਬ ਘੁਟਾਲੇ 'ਚ, ਉੱਥੋਂ ਬਚਣ ਵਾਸਤੇ ਇੱਕ ਦਿਨ ਇੱਥੇ ਹੜ੍ਹਾਂ 'ਚ ਲਾ ਗਏ। ਕਿਉਂਕਿ ਬਾਰਾਂ ਹਜ਼ਾਰ ਕਰੋੜ ਜਿਹੜਾ ਪਿਆ ਸੀਗਾ, ਜੇ ਉਹ ਕਿਤੇ ਡਰੇਨਾਂ ਦੇ ਰਸਤੇ 'ਤੇ ਲਾਇਆ ਜਾਂਦਾ, ਉਦੋਂ ਪ੍ਰਧਾਨ ਮੰਤਰੀ ਬੋਲ ਕੇ ਗਿਆ। ਤੇ ਦੂਜਾ ਮਜ਼ਾਕ ਜਿਹੜੇ ਹੈਗੇ ਆ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਕਰਕੇ ਗਏ ਹੋ।
ਗਿਆਨੀ ਹਰਪ੍ਰੀਤ ਸਿੰਘ ਤੇ ਨਵਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹ ਕਹਿੰਦੇ ਵੀ ਗੋਲਕਾਂ ਦੇ ਪੈਸੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਗੋਲਕਾਂ ਦੇ, ਗੁਰੂ ਘਰਾਂ ਦੇ, ਐਸ ਜੀ ਪੀ ਸੀ ਦੇ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਇਹ ਚੋਰੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਨੇ ਆਪ ਕਰਵਾਈ ਹੈ, ਤੇ ਉਹਦਾ ਐਮ ਐਲ ਏ ਕੀ ਜਵਾਬ ਦੇਊਗਾ? ਇਹ ਸਾਰੇ ਰਲੇ ਮਿਲੇ ਨੇ, ਇਹਨਾਂ ਨੇ ਕੁਛ ਵੀ ਕਰਕੇ ਨਹੀਂ ਦੇਣਾ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਸੋਹੀ। ਪੰਜਾਬ ਦੇ ਅੰਦਰ ਹੜ੍ਹਾਂ ਨਾਲ ਵੱਡਾ ਨੁਕਸਾਨ ਹੋਇਆ, ਜਿੱਥੇ ਲਗਭਗ ਅੱਧਾ ਪੰਜਾਬ ਹੈ ਜਿਹੜਾ ਉਹ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ ਜਾਂ ਸਮਾਜ ਸੇਵੀ ਹੋਣ, ਲੋਕਾਂ ਦੇ ਲਈ ਇੱਕ ਰਾਹਤ ਦਾ ਕੰਮ ਜਿਹੜਾ ਕਰ ਰਹੇ ਨੇ। ਉੱਥੇ ਹੀ ਜਿੱਥੇ ਪਿਛਲੇ ਦਿਨ ਪ੍ਰਧਾਨ ਮੰਤਰੀ ਨੇ ਜਿਹੜੀ ਫੇਰੀ ਕੀਤੀ ਹੈ, ਉਹਨਾਂ ਨੇ ਸੋਲਾਂ ਸੌ ਕਰੋੜ ਦਾ ਜਿਹੜਾ ਇੱਕ ਮਦਦ ਦਿੱਤੀ ਹੈ, ਪਰੰਤੂ ਜਿੱਥੇ ਵਿਰੋਧੀ ਪਾਰਟੀਆਂ, ਸਿਆਸੀ ਪਾਰਟੀਆਂ ਨੇ ਜਿਹੜੀਆਂ ਲਗਾਤਾਰ ਇਸ ਗੱਲ 'ਤੇ ਸਰਕਾਰ ਨੂੰ ਘੇਰ ਰਹੀਆਂ ਨੇ, ਕੇਂਦਰ ਸਰਕਾਰ ਨੂੰ, ਕਿ ਰਾਹਤ ਹੈ ਜਿਹੜੀ ਬਹੁਤ ਥੋੜ੍ਹੀ ਹੈ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੱਲੋਂ ਵਿਧਾਨ ਸਭਾ ਹਲਕਾ ਨਾਭਾ ਦੇ ਅੰਦਰ ਜਿਹੜੀ ਹੈ ਤਿੰਨ ਸੌ ਕੁਇੰਟਲ ਜਿਹੜੀ ਕਣਕ ਹੈ ਉਹ ਇਕੱਠੀ ਕੀਤੀ ਜਾ ਰਹੀ ਹੈ। ਲਾਲਕਾ ਸਾਹਿਬ, D five channel Punjabi ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਲਾਲਕਾ ਸਾਹਿਬ, ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ 'ਚ ਜਾ ਰਹੇ ਨੇ, ਤੇ ਤੁਹਾਡੇ ਲਈ ਕੀ ਡਿਊਟੀ ਲੱਗੀ ਹੈ? ਵਿਧਾਨ ਸਭਾ ਹਲਕਾ ਨਾਭਾ ਨੂੰ ਲੈ ਕੇ ਜੇ ਗੱਲ ਕਰੀਏ, ਤੁਹਾਡੇ ਵੱਲੋਂ ਕਿਸ ਤਰ੍ਹਾਂ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਜਿਹੜੀ ਮਦਦ ਕੀਤੀ ਜਾਵੇਗੀ?
ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਿਸ ਦਿਨ ਹੜ੍ਹਾਂ ਦਾ ਮਾਹੌਲ ਬਣਿਆ, ਪੰਜਾਬ ਦੇ ਵਿੱਚ ਹੜ੍ਹ ਆਏ, ਤਾਂ ਸਭ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਹੜ੍ਹ ਪੀੜਤ ਵੀਰਾਂ ਦੀ ਸਾਰ ਲਈ ਅਤੇ ਸਭ ਦੇ ਕੋਲ ਆਪ ਜਾ ਕੇ ਖੜ੍ਹ ਕੇ ਅਤੇ ਹਰ ਗੱਲ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕਿੱਥੇ ਕੀ ਚਾਹੀਦਾ। ਉਹਨਾਂ ਨੇ ਉਸੇ ਦਿਨ ਤੋਂ ਮਨ ਬਣਾ ਲਿਆ ਸੀਗਾ ਅਤੇ ਪੂਰੀ ਸੇਵਾ ਦੇ ਵਿੱਚ ਉਹ ਤਨਦੇਹੀ ਦੇ ਨਾਲ ਲੱਗ ਗਏ, ਕਿਉਂਕਿ ਉਹਨਾਂ ਨੇ ਜ ਜਦੋਂ ਲੋਕ ਰੁੜ ਰਹੇ ਸੀਗੇ ਉਦੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਸੰਸਥਾ ਅਜੇ ਤੁਰੀ ਨਹੀਂ ਸੀ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਤੇਲ ਦੇਣਾ ਸ਼ੁਰੂ ਕੀਤਾ ਅਤੇ ਲੋਕਾਂ ਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੁਹਾਨੂੰ ਕਿਹੜੀ ਚੀਜ਼ ਦੀ ਕਿੱਥੇ ਜ਼ਰੂਰਤ ਹੈਗੀ ਆ, ਉਸ ਜ਼ਰੂਰਤ ਦੇ ਮੁਤਾਬਕ ਹੁਣ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਵਾਰ-ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀਆਂ ਮੀਟਿੰਗਾਂ ਕਰਕੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਲੀਡਰ ਸਾਹਿਬਾਨ ਨੂੰ ਪੂਰਿਆਂ ਨੂੰ ਹੜ੍ਹ ਪੀੜਤਾਂ ਪੀੜਤਾਂ ਦੀ ਸੇਵਾ ਵਾਸਤੇ ਉਹਨਾਂ ਨੇ ਲਾਇਆ ਹੋਇਆ ਅਤੇ ਅਸੀਂ ਲਗਾਤਾਰ ਉਦੋਂ ਦੇ ਅਸੀਂ ਸੇਵਾ ਵਿੱਚ ਲੱਗੇ ਹੋਏ ਹਾਂ। ਸੋ ਮੈਂ ਇੱਕ ਗੱਲ ਕਹਾਂ ਕਿ ਜਿਹੜੇ ਹੜ੍ਹ ਸੀਗੇ ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਪੰਜਾਬ ਦਾ। ਇਹ ਹੜ੍ਹ ਆਉਣੇ ਨਹੀਂ ਸੀਗੇ, ਇਹ ਪੰਜਾਬ ਦੇ ਵਿੱਚ ਸਰਕਾਰ ਨਾ ਹੋਣ ਦਾ ਕਾਰਨ ਇਹ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਕਿਉਂਕਿ ਜਿੱਥੇ ਪ੍ਰਬੰਧ ਸੀਗੇ ਪਾਣੀ ਛੱਡਣ ਦੇ, ਜੇ ਕਿਤੇ ਉੱਥੇ ਧਿਆਨ ਰੱਖਿਆ ਜਾਂਦਾ, ਡਰੇਨ ਸਾਫ਼ ਕੀਤੀਆਂ ਜਾਂਦੀਆਂ, ਤਾਂ ਫਿਰ ਹੜ੍ਹ ਆਉਣੇ ਨਹੀਂ ਸੀਗੇ। ਸੋ ਭਾਵੇਂ ਇਹ ਹੜ੍ਹ ਆ ਗਏ, ਪਰ ਮੈਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਤਨਦੇਹੀ ਦੇ ਨਾਲ ਪੰਜਾਬੀਆਂ ਦੇ ਨਾਲ ਪੰਜਾਬੀ ਖੜ੍ਹ ਗਏ, ਕਿਉਂਕਿ ਭਾਵੇਂ ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਜਿਹੜਾ ਪੰਜਾਬੀ ਹੈ ਉਹ ਜਿੱਥੇ ਜਿੱਥੇ ਵੀ ਕੋਈ ਰਹਿੰਦਾ ਉਹ ਸਾਰੇ ਇਹਨਾਂ ਹੜ੍ਹਾਂ ਦੇ ਵਿੱਚ ਆ ਕੇ ਕੰਮ ਕਰਦੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੇ ਉਪਰਾਲੇ ਕੀਤੇ। ਪੰਜ ਸੌ ਟਰੱਕ ਅਚਾਰ ਦਾ ਜਿਹੜਾ ਖਰੀਦਿਆ ਉਹ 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 ਲੋਕਾਂ ਤੱਕ ਪਹੁੰਚਾਇਆ ਪਹੁੰਚਾਇਆ ਜਾ ਰਿਹਾ। ਪੰਜ ਸੌ ਟਰੱਕ ਤੂੜੀ ਦਾ ਜਿਹੜਾ ਹੈਗਾ ਉਹ ਪਹੁੰਚਾਇਆ ਜਾ ਰਿਹਾ। ਜਿਹੜੀਆਂ ਸਪਰੇਅ ਕਰਨ ਵਾਲੀਆਂ ਮਸ਼ੀਨਾਂ ਨੇ, ਉਹ ਮਸ਼ੀਨਾਂ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਪਿੰਡਾਂ 'ਚ ਲੈ ਕੇ ਜਾ ਕੇ ਸਪਰੇਅ ਕਰਦੇ ਆ। ਸੋ ਸਾਡੀ ਜਿਹੜੀ ਡਿਊਟੀ ਹੁਣ ਲੱਗੀ ਹੈ, ਉਹ ਅਸੀਂ ਤਿੰਨ ਸੌ ਕੁਇੰਟਲ ਕਣਕ ਆਪਣੇ ਹਲਕਾ ਨਾਭਾ ਦੇ ਵਿੱਚੋਂ ਇਕੱਠੀ ਕਰਕੇ ਭੇਜਣੀ ਹੈ। ਇਹ ਤੀਹ ਹਜ਼ਾਰ ਕੁਇੰਟਲ ਜਿਹੜੀ ਕਣਕ ਹੈ ਪੂਰੇ ਪੰਜਾਬ 'ਚੋਂ ਇਕੱਠੀ ਹੋਏਗੀ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹੜੀ ਕਣਕ ਹੈ ਇਹ ਬਹੁਤ ਜ਼ਰੂਰੀ ਕੰਮ ਹੋਏਗਾ, ਕਿਉਂਕਿ ਜਦੋਂ ਪਾਣੀ ਉਤਰ ਜਾਂਦਾ ਤਾਂ ਉਦੋਂ ਜਿਹੜੀਆਂ ਸੰਸਥਾਵਾਂ ਨੇ ਉਹ ਸੇਵਾ ਕਰਨ ਵਾਲੀਆਂ ਉਹ ਵਾਪਸ ਮੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਜਿਹੜੀ ਸੋਚ ਹੈ ਉਹ ਇਹ ਸੋਚ ਹੈ ਕਿ ਜਦੋਂ ਲੋਕ ਚਲੇ ਜਾਣਗੇ ਜਾਂ ਲੋਕਾਂ ਨੂੰ ਉੱਥੇ ਰਾਸ਼ਨ ਦੀ ਲੋੜ ਪਏਗੀ, ਲੋਕਾਂ ਨੂੰ ਕਣਕ ਦੇ ਬੀਜ ਦੀ ਲੋੜ ਪਊਗੀ, ਸੋ ਇਸ ਕਰਕੇ ਉਹ ਜਿਹੜਾ ਹੈਗਾ ਉਹ ਉਸ ਵਾਸਤੇ ਗੱਲ ਵਾਸਤੇ ਲੋਕ ਸਾਰੇ ਤਗੜੇ ਹੋ ਕੇ ਲੱਗੇ ਹੋਏ ਨੇ। ਸੋ ਇਸ ਕਰਕੇ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਲੀਡਰ ਨਾਭੇ ਹਲਕੇ ਚੋਂ, ਸਾਡੇ ਕੋਲ ਸਰਕਲ ਨੇ ਦਸ ਦੇ ਕਰੀਬ ਸਰਕਲ ਬਣੇ ਹੋਏ ਨੇ, ਉਹ ਸਰਕਲ ਜਿਹੜੇ ਨੇ ਸਾਰੇ ਸਰਕਲ ਜਥੇਦਾਰ ਜਿਹੜੇ ਨੇ ਉਹ ਸਾਰੇ ਆਪਣੇ ਆਪਣੇ ਪਿੰਡਾਂ 'ਚ ਲੱਗੇ ਹੋਏ ਨੇ ਅਤੇ ਜਿਸ ਦਿਨ ਇਕੱਠੀ ਹੋ ਜਾਂਦੀ ਹੈ ਕਣਕ, ਫਿਰ ਉਸ ਦਿਨ ਮੈਂ ਵੀ ਉਹਨਾਂ ਦੇ ਨਾਲ ਜਾ ਕੇ ਟਰਾਲੀ 'ਚ ਪਾ ਕੇ ਅਤੇ ਇੱਕ ਜਗ੍ਹਾ 'ਤੇ ਸਟੋਰ ਕਰ ਰਹੇ ਹਾਂ। ਸਾਡੇ ਕੋਲ ਸਰਕਲ ਭਾਦਸੋਂ ਦੀ ਜਿਹੜੀ ਕਣਕ ਹੈ ਉਹ ਭਾਦਸੋਂ ਸਾਈਡ ਇਕੱਠੀ ਹੋਏਗੀ, ਜਿਹੜੀ ਨਾਭੇ ਵਾਲੀ ਸਰਕਲ ਦੀ ਹੈਗੀ ਆ ਉਹ ਇੱਥੇ ਦਾਣਾ ਆਪ ਆਪਣੀ ਸਬਜ਼ੀ ਮੰਡੀ ਦੇ ਵਿੱਚ ਇਕੱਠੀ ਹੋ ਰਹੀ ਹੈ। ਸੋ ਇਸ ਕਰਕੇ ਮੈਂ ਅਪੀਲ ਕਰਦਾ ਸਾਰੇ ਵੀਰਾਂ ਨੂੰ ਕਿ ਜਿਨ੍ਹਾਂ ਦੀ ਕਣਕ ਨਹੀਂ ਦੇ ਸਕੇ, ਅਸੀਂ ਦੇਖੋ ਆਮ ਜਨਤਾ ਤੋਂ ਵੀ ਨਹੀਂ ਮੰਗ ਰਹੇ, ਅਸੀਂ ਸਿਰਫ ਕਣਕ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਲੀਡਰ ਸਾਹਿਬਾਨ ਨੂੰ ਕਿਹਾ ਕਿ ਤੁਸੀਂ ਆਪਣੇ ਘਰਾਂ 'ਚੋਂ ਇਕੱਠੀ ਕਰਕੇ ਦਿਓ, ਕਿਉਂਕਿ ਜਿਹੜੀਆਂ ਵੱਖਰੀਆਂ ਵੱਖਰੀਆਂ ਸੰਸਥਾਵਾਂ ਨੇ ਉਹ ਸਾਰੀਆਂ ਹੀ ਪਿੰਡਾਂ ਦੇ ਵਿੱਚੋਂ ਇਕੱਠੀਆਂ ਕਰਕੇ ਚੀਜ਼ਾਂ ਇਕੱਠੀਆਂ ਕਰਕੇ ਉਹਨਾਂ ਹੜ੍ਹ ਪੀੜਤਾਂ ਲਈ ਜਾ ਰਹੇ ਨੇ। ਪਰ ਅਸੀਂ ਜਿਹੜਾ ਕੀਤਾ ਹੈਗਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਲੀਡਰ ਸਾਰੇ ਇਕੱਠੇ ਹੋ ਕੇ ਆਪਣੇ ਅਕਾਲੀ ਦਲ ਦੇ ਵਰਕਰਾਂ ਤੋਂ ਕਣਕ ਇਕੱਠੀ ਕਰ ਰਹੇ ਹਾਂ ਅਤੇ ਉੱਥੇ ਭੇਜਾਂਗੇ।
ਇਹ ਲਾਲਕਾ ਸਾਹਿਬ, ਪੰਜਾਬ ਸਰਕਾਰ ਜਿਹੜੀ ਹੈ, ਕੈਬਨਿਟ ਦੀ ਪਿਛਲੇ ਦਿਨੀ ਮੀਟਿੰਗ ਵੀ ਹੁੰਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕੈਬਨਿਟ ਨੇ ਕਿਹਾ ਪੰਜਾਬ ਸਰਕਾਰ ਨੇ ਕਿ ਜਿਹੜਾ ਹੈਗਾ ਕਿਸਾਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ। ਹੁਣ ਤਾਂ ਬੱਕਰੀ ਮਰੀ ਦਾ ਵੀ ਚਾਰ ਹਜ਼ਾਰ ਰੁਪਇਆ ਦੇ ਰਹੇ ਨੇ, ਉਹਨਾਂ 'ਤੇ ਜਿਹੜਾ ਹੈਗਾ ਉਹ ਤੰਜ ਕਰਦੇ ਸੀ ਵਿਰੋਧੀ, ਚਾਰ ਹਜ਼ਾਰ ਰੁਪਇਆ ਕਹਿੰਦੇ ਬੱਕਰੀ ਮਰੀ ਦਾ ਦੇਵਾਂਗੇ ਅਤੇ ਹੋਰ ਵੀ ਨੁਕਸਾਨਾਂ ਦੀ ਭਰਪਾਈ ਕਰਾਂਗੇ।
ਨਹੀਂ, ਮੈਨੂੰ ਤਾਂ ਸਮਝ ਨਹੀਂ ਆਈ ਕਿ ਜਦੋਂ ਜਦੋਂ ਇਹਨਾਂ ਨੇ ਕਿਹਾ ਵੀ ਬੱਕਰੀ ਮਰੀ ਦਾ ਵੀ ਦਊਂ, ਮੁਰਗੀ ਮਰੀ ਦਾ ਵੀ ਦਊਂ, ਮੈਂ ਕੱਦੂ ਦਾ ਲੋਕਾਂ ਦੂਜੇ ਮੁੱਖ ਮੰਤਰੀਆਂ ਨੂੰ ਪਤਾ ਨਹੀਂ ਸੀ, ਮੈਨੂੰ ਕੱਦੂ ਕਰਨ ਦਾ ਹੀ ਪਤਾ।
ਹੂੰ
ਮੈਨੂੰ ਨਹੀਂ ਸਮਝਦਾ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਦੁਨੀਆ ਦੇ ਜਿਹੜੇ ਬਾਕੀ ਲੋਕ ਰਹੇ ਨੇ ਜਿਨ੍ਹਾਂ ਨੇ ਸਰਕਾਰਾਂ ਚਲਾਈਆਂ, ਉਹਨਾਂ ਨੂੰ ਜਮਾਂ ਹੀ ਕਮਲਾ ਸਮਝਦਾ ਰਿਹਾ ਅਤੇ ਆਪਣੇ ਆਪ ਨੂੰ ਬਹੁਤ ਹੀ ਵੱਡਾ ਚਲਾਕ, ਮੈਂ ਬਰੋਜਾ ਲਾਉਂਦਾ ਰਿਹਾ, ਫਲਾਣਾ ਲਾਉਂਦਾ ਰਿਹਾ।
ਹੂੰ
ਜਦੋਂ ਹੜ੍ਹਾਂ ਦੇ ਉੱਪਰ ਲੋਕਾਂ ਨੂੰ ਬਿਪਤਾ ਪਈ ਤਾਂ ਇੱਕ ਬਹਾਨਾ ਲਾ ਕੇ ਇੱਕ ਹਸਪਤਾਲ ਦੇ ਵਿੱਚ ਜਾ ਕੇ ਪੈ ਗਿਆ, ਕਿਉਂਕਿ ਕੇਜਰੀਵਾਲ ਉਹ ਕੇਜਰੀਵਾਲ ਅਤੇ ਸਿਸੋਦੀਆ ਅਤੇ ਜੈਨ ਜਿੱਦਣ ਆਏ ਇੱਥੇ, ਉਹ ਕਹਿੰਦੇ ਜੀ ਅਸੀਂ ਹੜ੍ਹ ਪੀੜਤਾਂ ਦਾ ਸਾਰ ਲੈਣ ਆਏ ਹਾਂ, ਅਤੇ ਦੂਜੇ ਚੈਨਲਾਂ ਨੇ ਸ਼ੋਅ ਕਰਤਾ ਕਿ ਉੱਥੋਂ ਉਹਨਾਂ ਦੀ ਪੇਸ਼ੀ ਸੀਗੀ ਸ਼ਰਾਬ ਘੁਟਾਲੇ 'ਚ, ਉੱਥੋਂ ਬਚਣ ਵਾਸਤੇ ਇੱਕ ਦਿਨ ਇੱਥੇ ਹੜ੍ਹਾਂ 'ਚ ਲਾ ਗਏ। ਸੋ ਇਸ ਕਰਕੇ ਮੈਂ ਸਮਝਦਾ ਕਿ ਡਰਾਮੇ ਤੋਂ ਸਿਵਾਏ ਇਹਨਾਂ ਨੂੰ ਕੁਛ ਨਹੀਂ ਆਉਂਦਾ, ਨਾ ਮੁੱਖ ਮੰਤਰੀ ਨੂੰ ਆਉਂਦਾ ਅਤੇ ਨਾ ਹੀ ਉਹਦੇ ਕੇਜਰੀਵਾਲ ਦੀ ਟੀਮ ਨੂੰ ਆਉਂਦਾ। ਇਹ ਲੁੱਟਣ ਵਾਲੇ ਲੋਕ ਨੇ, ਇਹਨਾਂ ਨੇ ਲੁੱਟਣਾ ਜਾਣਿਆ, ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੁੱਟਿਆ। ਸੋ ਇਹਨਾਂ ਦੇ ਹੱਥ 'ਚ ਕੁਛ ਵੀ ਨਹੀਂ ਹੈਗਾ। ਜਿਹੜੀਆਂ ਗੱਲਾਂ ਵੀ ਕਹਿ ਰਹੇ ਨੇ ਬੱਕਰੀ ਦਾ ਦੇ ਦੂੰ, ਫਲਾਣੀ ਦਾ ਦੇ ਦੂੰ, ਇਹ ਕਿੱਥੋਂ ਦੇ ਦੂੰ, ਜਦੋਂ ਕਿ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਪਿਆ, ਹੜ੍ਹਾਂ ਤੋਂ ਪਹਿਲਾਂ ਉਹਨੂੰ ਖਰਚ ਕੀਤਾ ਜਾ ਸਕਦਾ ਸੀਗਾ, ਰਸਤਿਆਂ ਨੂੰ ਠੀਕ ਕੀਤਾ ਜਾ ਸਕਦਾ ਸੀਗਾ, ਜਿਹੜੇ ਹੜ੍ਹਾਂ ਦੇ ਪਾਣੀ ਦੇ ਡਰੇਨ ਨੇ, ਪਾਣੀ ਦੇ ਰਸਤੇ ਨੇ, ਉਹਨਾਂ ਨੂੰ ਬੰਨ੍ਹ ਠੀਕ ਕੀਤੇ ਜਾ ਸਕਦੇ ਸੀ, ਕਿਤੇ ਵੀ ਕੋਈ ਪੈਸਾ ਨਹੀਂ ਲਗਾਇਆ ਗਿਆ।
ਪ੍ਰਧਾਨ ਮੰਤਰੀ ਜਿਹੜੀ ਸੋਲਾਂ ਸੌ ਕਰੋੜ ਦੀ ਰਾਹਤ ਹੈ, ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਜਿਹੜਾ ਹੈਗਾ ਸਮੁੱਚੇ ਹਲਕੇ ਦਾ ਦੌਰਾ ਵੀ, ਹਵਾਈ ਸਰਵੇਖਣ ਵੀ ਕੀਤਾ, ਅਤੇ ਸੋਲਾਂ ਸੌ ਕਰੋੜ ਦੀ ਜਿਹੜੀ ਮਦਦ ਆ ਉਹਨੂੰ ਕਿਵੇਂ ਦੇਖਦੇ ਹੋ?
ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਸੂਰ ਹੈ ਸਿਰਫ ਇੱਕ ਮੁੱਖ ਮੰਤਰੀ ਦਾ, ਜਿਹੜਾ ਕਿ ਸ਼ੇਖ ਚਲੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ, ਜਿਹਨੂੰ ਕੁਛ ਵੀ ਨਹੀਂ ਪਤਾ ਹੈਗਾ, ਕਿਉਂਕਿ ਬਾਰਾਂ ਹਜ਼ਾਰ ਕਰੋੜ ਜਿਹੜਾ ਪਿਆ ਸੀਗਾ, ਜੇ ਉਹ ਕਿਤੇ ਡਰੇਨਾਂ ਦੇ ਰਸਤੇ 'ਤੇ ਲਾਇਆ ਜਾਂਦਾ, ਉਦੋਂ ਪ੍ਰਧਾਨ ਮੰਤਰੀ ਬੋਲ ਕੇ ਗਿਆ। ਅਤੇ ਦੂਜਾ ਮਜ਼ਾਕ ਜਿਹੜੇ ਹੈਗੇ ਪ੍ਰਧਾਨ ਮੰਤਰੀ ਸਾਹਿਬ ਤੁਸੀਂ ਕਰਕੇ ਗਏ ਹੋ, ਸੋਲਾਂ ਹਜ਼ਾਰ ਸੋਲਾਂ ਸੌ ਕਰੋ ਨਾਲ ਕੁਛ ਨਹੀਂ ਹੋਣਾ ਹੋਗਾ, ਅਸੀਂ ਮੰਗਿਆ ਹੈਗਾ ਵੀਹ ਹਜ਼ਾਰ ਕਰੋੜ।
ਵੀਹ ਹਜ਼ਾਰ ਕਰੋੜ ਲਾ ਕੇ ਵੀ ਜਿਹੜਾ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਬਚਾਇਆ ਜਾ ਸਕਦਾ, ਮਾੜੀ ਮੋਟੀ ਮੁਰੰਮਤ ਕੀਤੀ ਜਾ ਸਕਦੀ ਹੈ। ਸੋਲਾਂ ਸੌ ਨਾਲ ਤਾਂ ਕੁਛ ਵੀ ਨਹੀਂ ਬਣਨਾ। ਤੁਹਾਡੇ ਇੱਕ ਪਿੰਡ ਨੂੰ ਸੱਤਰ ਲੱਖ ਰੁਪਈਆ ਤੋਂ ਵੱਧ ਆਉਂਦਾ ਨਹੀਂ, ਪੰਜਾਹ ਲੱਖ ਆਉਂਦਾ ਜਾਂ ਸੱਤਰ ਹਜ਼ਾਰ, ਪੰਜਾਹ ਹਜ਼ਾਰ, ਉਹਦੇ ਨਾਲ ਕੀ ਬਣ ਸਕਦਾ ਪਿੰਡ ਦੇ ਵਿੱਚ? ਕਿਉਂਕਿ ਇੱਕ ਇੱਕ ਪਿੰਡ ਦੇ ਜਿਹੜੇ ਰਸਤੇ ਨੇ ਉਹ ਕਰੋੜਾਂ ਰੁਪਏ ਦੇ ਨੇ, ਜਿਹੜਾ ਪਿੰਡ ਢਹਿ ਗਏ ਉਹ ਕਰੋੜਾਂ ਰੁਪਏ ਦੇ ਨੇ। ਸੋ ਇਸ ਕਰਕੇ ਗ੍ਰਾਂਟ ਜਿਹੜੀ ਹੈਗੀ ਆ ਵੀਹ ਹਜ਼ਾਰ ਕਰੋੜ ਦੀ ਜਾਰੀ ਕਰਨੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਵੀ ਰੌਲਾ ਪਾਉਣਾ ਚਾਹੀਦਾ ਜਾ ਕੇ, ਪ੍ਰਧਾਨ ਮੰਤਰੀ ਨੂੰ ਜਾ ਕੇ ਮਿਲ ਕੇ ਉਹਨੂੰ ਮਿੰਨਤ ਕਰੇ, ਉਹਨੂੰ ਕਹੇ ਕਿ ਸਾਡਾ ਸੂਬੇ ਦਾ ਸਾਡੇ ਦਾ ਜਿਹੜਾ ਹਿੱਸਾ ਹੈ, ਜਿਹੜਾ ਇਹ ਕੁਦਰਤੀ ਆਫਤ ਦਾ ਪੈਸਾ ਮਿਲਦਾ ਉਹ ਸਾਨੂੰ ਪੂਰਾ ਰਿਲੀਜ਼ ਕੀਤਾ ਜਾਵੇ। ਤੁਸੀਂ ਦੇਖੋ ਕਿ ਜਿਹੜਾ ਹਿਮਾਚਲ ਸੀਗਾ ਉੱਥੇ ਇੰਨਾ ਨੁਕਸਾਨ ਨਹੀਂ ਹੋਇਆ, ਉੱਥੇ ਪੰਦਰਾਂ ਸੌ ਅਤੇ ਇੱਥੇ ਸੋਲਾਂ ਸੌ, ਫਰਕ ਹੀ ਰਹਿ ਗਿਆ। ਕਿਉਂਕਿ ਪੰਜਾਬ ਜਿਹੜਾ ਹੈਗਾ ਬਹੁਤ ਵੱਡੀ ਮਾਰ ਦੇ ਵਿੱਚ ਥੱਲੇ ਆ ਗਿਆ। ਇਹ ਦੋਵੇਂ ਸਰਕਾਰਾਂ ਦੀ ਨਲਾਇਕੀ ਕਾਰਨ ਆ ਗਿਆ, ਕਿਉਂਕਿ ਜਿਹੜੀਆਂ ਪਾਣੀ ਦੇ ਛੱਡਣ ਦੇ ਸਿਸਟਮ ਸੀਗੇ ਉਹ ਕੁਛ ਤਾਂ ਭਾਰਤ ਸਰਕਾਰ ਦੇ ਅੰਡਰ ਚਲੇ ਗਏ ਅਤੇ ਪੰਜਾਬ ਦੀ ਸਰਕਾਰ ਸੁੱਤੀ ਰਹਿ ਗਈ। ਸੋ ਇਸ ਕਰਕੇ ਪਾਣੀ ਦਾ ਜਿਹੜਾ ਇਹ ਸਿਸਟਮ ਬਣਾਇਆ ਗਿਆ, ਜਿਹੜੇ ਲੋਕ ਰੋੜੇ ਗਏ ਨੇ, ਇਹ ਦੋਵੇਂ ਸਰਕਾਰਾਂ ਦੀ ਮਿਲੀ ਭੁਗਤ ਨਾਲ ਲੋਕ ਰੋੜੇ ਗਏ।
ਲਾਲਕਾ ਸਾਹਿਬ, ਤੁਸੀਂ ਕਹਿੰਦੇ ਹੋ ਗਿਆਨੀ ਹਰਪ੍ਰੀਤ ਸਿੰਘ ਤੇ ਨਵਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹ ਕਹਿੰਦੇ ਵੀ ਗੋਲਕਾਂ ਦੇ ਪੈਸੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਗੋਲਕਾਂ ਦੇ, ਗੁਰੂ ਘਰਾਂ ਦੇ, ਐਸ ਜੀ ਪੀ ਸੀ ਦੇ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਮੈਂ ਉਹ ਕੁਛ ਮੈਨੂੰ ਉਸ ਗਿਆਨੀ ਜੀ ਦੀ ਸਮਝ ਨਹੀਂ ਆਈ। ਕੱਲ੍ਹ ਇੱਕ ਸਾਡੇ ਵਿਰੁੱਧ ਪੰਜੌਲੀ ਐਮ ਸੀ ਜਿਹੜਾ ਹੈਗਾ, ਪੰਜੌਲੀ ਦਾ ਮੈਂਬਰ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪੁਰਾਣਾ ਬੰਦਾ, ਉਹ ਕਹਿ ਰਿਹਾ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਿਸਟਮ ਹੈ, ਉਹਦੇ ਵਿੱਚੋਂ ਨਗਦ ਪੈਸਾ ਇੱਕ ਇੱਕ ਵੀ ਪੈਸਾ ਨਹੀਂ ਕੱਢਿਆ ਜਾ ਸਕਦਾ ਅਤੇ ਉਹਨਾਂ ਨੂੰ ਸਬਕ ਲੈਣਾ ਚਾਹੀਦਾ।
ਹੂੰ ਹੂੰ ਹੂੰ
ਉਹਨੂੰ ਘੱਟੋ ਘੱਟ ਜਿਹੜੇ ਸ਼੍ਰੋਮਣੀ ਕਮੇਟੀ ਚਲਾਉਣ ਵਾਲੇ ਨੇ ਜਾਂ ਜਿਹੜੇ ਚਲਾਉਣ ਦਾ ਪਤਾ ਜਿਹਨਾਂ ਨੂੰ, ਉਹਨਾਂ ਨੂੰ ਤਾਂ ਪੁੱਛ ਲੈਣਾ ਚਾਹੀਦਾ।
ਹੂੰ
ਗਿਆਨੀ ਜੀ ਝੂਠ ਬੋਲਣ ਦੇ ਵੱਡੇ ਮਾਹਰ ਨੇ, ਕਿਉਂਕਿ ਗਿਆਨੀ ਜੀ ਨੇ ਪੀ ਐਚ ਡੀ ਝੂਠ ਬੋਲਣ ਦੀ ਕੀਤੀ ਹੈ।
ਹੂੰ ਹੂੰ
ਗਿਆਨੀ ਨੇ ਹਮੇਸ਼ਾ ਪੰਜਾਬ ਨੂੰ ਡੁਬੋਣ ਦੀ ਗੱਲ ਕੀਤੀ ਹੈ, ਸਿੱਖੀ ਨੂੰ ਢਾਹ ਲਾਉਣ ਦੀ ਗੱਲ ਕੀਤੀ ਹੈ ਕਿ ਹਰ ਜਗ੍ਹਾ।
ਕੌਮ ਦੇ ਜਥੇਦਾਰ ਰਹੇ ਨੇ ਲਾਲਕਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ।
ਗਿਆਨੀ ਜੀ ਹਰਪ੍ਰੀਤ ਜੀ ਜਿਹੜੇ ਜਥੇਦਾਰ ਸੀ, ਪਰ ਉਹ ਜਥੇਦਾਰ ਰਹਿੰਦੇ ਹੋਏ ਵੀ ਮਨ ਦੇ ਕਾਲੇ ਸੀਗੇ। ਜਿਸ ਦਿਨ ਦੋ ਤਰੀਕ ਸੀਗੀ ਮੈਂ ਉੱਥੇ ਸੀਗਾ, ਮੈਂ ਇੰਨਾ ਤਾਨਾਸ਼ਾਹ ਕਦੇ ਤਾਲੀਬਾਨੀ ਵੀ ਨਹੀਂ ਕੋਈ ਦੇਖਿਆ। ਜੇ ਸਾਡੇ ਅਕਾਲ ਤਖਤ ਦਾ ਜਥੇਦਾਰ ਉੱਥੇ ਜਥੇਦਾਰ ਗਿਆਨੀ ਰਘਵੀਰ ਸਿੰਘ ਅਤੇ ਗਿਆਨੀ ਹਰਪ੍ਰੀਤ ਸਿੰਘ ਬੋਲ ਬੋਲ ਕੇ ਸਾਰੀਆਂ ਗੱਲਾਂ ਬਾਤਾਂ ਕਰ ਰਿਹਾ।
ਹੂੰ
ਉਸ ਤੋਂ ਬਾਅਦ ਜਿੰਨੀਆਂ ਪਾਲਿਸੀਆਂ ਬਣਵਾ ਰਿਹਾ ਵੀ ਸੁਖਬੀਰ ਸਿੰਘ ਬਾਦਲ ਸੇਵਾ ਇਕੱਲੀ ਕਰਨ, ਉਹਦੇ ਆਲੇ ਦੁਆਲੇ ਨਹੀਂ ਕੋਈ ਬੰਦਾ ਹੋਣਾ ਚਾਹੀਦਾ, ਕਿਉਂਕਿ ਉਹ ਤਾਂ ਗੋਲੀ ਮਰਵਾਉਣ ਤੱਕ ਚਲਾ ਗਿਆ। ਸੋ ਇਸ ਤਰ੍ਹਾਂ ਬੰਦਾ, ਇਸ ਤਰ੍ਹਾਂ ਦਾ ਬੰਦਾ ਜਿੱਦਣ ਸਾਡੀ ਕੋਈ ਸਰਕਾਰ ਆਈ ਤਾਂ ਅਸੀਂ ਇਹਦੀਆਂ ਜਾਂਚ ਕਰਾਵਾਂਗੇ ਅਤੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕੱਢ ਕੇ ਦੇਵਾਂਗੇ।
ਤੁਹਾਨੂੰ ਕੀ ਲੱਗਦਾ ਕਿ ਪਹਿਲਾਂ ਤੋਂ ਕੋਈ ਪਲਾਨਿੰਗ ਸੀਗੀ ਇਹ?
ਇਹ ਪਹਿਲਾਂ ਤੋਂ ਪਲੈਨਿੰਗ ਸੀਗੀ। ਉਹਨਾਂ ਦਾ ਸਿਰਫ ਤੇ ਸਿਰਫ ਮਕਸਦ ਇਹ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਕਿਸੇ ਤਰੀਕੇ ਨਾਲ ਲਾਂਭੇ ਕਰਦਾ ਅਤੇ ਜਿਹੜੇ ਉਹਨਾਂ ਦੇ ਨਾਲ ਟੋਲੀ ਲਈ ਫਿਰਦੇ ਉਹ ਟੋਲੀ ਨਾਲ ਪਹਿਲਾਂ ਬੈਠ ਕੇ ਸਵਿਟ ਲਿਖੀ ਗਈ, ਕਿਉਂਕਿ ਹੁਣ ਤਾਂ ਸਾਬਤ ਹੋ ਗਈ, ਕਿਉਂਕਿ ਇਹਨਾਂ ਦਾ ਮੇਨ ਜਿਹੜਾ ਸਰਦਾਰ ਚੰਦੂ ਮਾਜਰਾ ਸਾਹਿਬ, ਉਹਨਾਂ ਨੇ ਸਾਬਤ ਕਰਤੀ ਗੱਲ ਕਿ ਅਸੀਂ ਫਲਾਣੀ ਬੈਠ ਜਗ੍ਹਾ ਬੈਠ ਕੇ ਮੀਟਿੰਗਾਂ ਕੀਤੀਆਂ, ਕੁਝ ਕੀਤਾ, ਇਹ ਸਾਰੀ ਸਕ੍ਰਿਪਟ ਪਹਿਲਾਂ ਲਿਖੀ ਗਈ ਸੀ।
ਹੂੰ ਹੂੰ ਹੂੰ
ਸੋ ਇਸ ਕਰਕੇ ਗਿਆਨੀ ਜੀ ਇੱਕ ਪਹਿਲੇ ਜਥੇਦਾਰ ਇੱਦਾਂ ਦੇ ਹੋਏ ਨੇ ਜਿਹੜੇ ਜਥੇਦਾਰੀ ਨੂੰ ਵੀ ਦਾਗ ਲਾ ਕੇ ਚਲੇ ਗਏ। ਨਹੀਂ ਤਾਂ ਕਿਉਂਕਿ ਜਥੇਦਾਰ ਇੱਕ ਇੱਦਾਂ ਦੀ ਜਗ੍ਹਾ ਹੈ ਜਿੱਥੇ ਹਰ ਇਨਸਾਨ ਝੁਕ ਜਾਂਦਾ। ਉੱਥੇ ਇਹ ਗੱਲ ਕਹੀ ਜਾ ਰਹੀ ਸੀ ਹਾਂ ਜਾਂ ਨਾ ਦਾ ਜਵਾਬ ਦਿਓ। ਯਾਰ ਕਿਹੜੀ ਅਦਾਲਤ ਹੈ ਜਿੱਥੇ ਇਹ ਗੱਲ ਕਹੀ ਜਾਵੇ ਹਾਂ ਜਾਂ ਨਾ ਕਰੋ, ਤੁਸੀਂ ਆਪਣੀ ਗੱਲ ਤਾਂ ਰੱਖੋਗੇ। ਉਹਨਾਂ ਦੀ ਗੱਲ ਵੀ ਸਾਡੀ ਪਾਰਟੀ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੁਣੀ ਨਹੀਂ, ਤੇ ਸਿਰਫ ਤੇ ਸਿਰਫ ਇੱਥੇ ਹੀ ਲਿਆਂਦਾ ਵੀ ਜੇ ਹਾਂ ਜਾਂ ਨਾ, ਉਹ ਹਾਂ ਜੀ ਹਾਂ ਕਰਕੇ ਝੋਲੀ 'ਚ ਸਾਰਾ ਕੁਝ ਪਾ ਲਿਆ ਉਹਨਾਂ ਨੇ ਆਪਣੀ 'ਚ। ਜਿਹੜੇ ਉਹ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਉਹ ਵੀ ਤਾਂ ਉਹਨਾਂ ਦੇ ਨਾਲ ਨੇ। ਪਹਿਲੀ ਪਰਚੀ ਗਿਆਨੀ ਜੀ ਕਟਾ ਰਹੇ ਨੇ ਡੁੱਬੇ ਦਲ ਦੀ, ਪਹਿਲੀ ਪਰਚੀ ਗਿਆਨੀ ਜੀ ਕਟਾ ਰਹੇ ਨੇ ਡੁੱਬੇ ਦਲ ਦੀ। ਉਹਦੇ ਮਨ 'ਚ ਲਾਲਸਾ ਹੈ, ਲਾਲਚ ਹੈ। ਉਹ ਤਾਂ ਇਹ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਹੀਂ, ਸਮੁੱਚੀ ਲੀਡਰਸ਼ਿਪ ਜਿਹੜੀ ਹੈ ਸਿੱਖਾਂ ਦੀ ਉਹ ਖਤਮ ਹੋ ਜੇ। ਤੇ ਗਿਆਨੀ ਜੀ ਕਹਿੰਦੇ ਜਿਵੇਂ ਮਿਰਜ਼ਾ ਯਾਰ ਵਿੱਚ ਐਂ ਆਪਣੀ ਸ੍ਰੀ ਸਾਹਿਬ ਫੜ ਕੇ ਖੜ੍ਹੇ ਹੋਣ, ਉਹ ਤਾਂ ਚਾਹੁੰਦਾ ਕਿ ਪੰਜਾਬ ਦੀਆਂ ਲਾਸ਼ਾਂ ਦੇ ਉੱਪਰ ਮੇਰਾ ਮੇਰੀ ਸਰਦਾਰੀ ਹੋਵੇ। ਸੋ ਇਸ ਕਰਕੇ ਉਹਦਾ ਕਦੇ ਸੁਪਨਾ ਪੂਰਾ ਹੋਣਾ ਨਹੀਂ, ਕਿਉਂਕਿ ਲੋਕ ਸਮਝਦੇ ਨੇ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਹੋਏ ਕੰਮ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਹੋਏ ਕੰਮ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮ ਪੰਜਾਬ 'ਚ ਬੋਲਦੇ ਨੇ। ਉਹ ਕੋਈ ਦੂਸਰੀ ਪਾਰਟੀ ਆਪਣੀ ਸਟੈਂਪ ਨਹੀਂ ਕਿਸੇ ਚੀਜ਼ 'ਤੇ ਦੱਸ ਸਕਦੀ ਕਿ ਅਸੀਂ ਆਹ ਚੀਜ਼ ਕੀਤੀ ਹੈ। ਸੋ ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ, ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਨੂੰ ਪ੍ਰਵਾਨ ਕਰ ਲਿਆ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਰਾਦੇ ਨੂੰ ਸਮਝ ਗਏ ਕਿ ਜੋ ਕਹਿੰਦਾ ਉਹ ਕਰਦਾ, ਪਰ ਜੋ ਕਿਹਾ ਉਹ ਪਹਿਲਾਂ ਕੀਤਾ ਸੀ, ਜੋ ਹੁਣ ਕਹਿ ਰਹੇ ਉਹ ਕਰਕੇ ਦਿਖਾ ਰਹੇ।
ਲਾਸਟ ਸ਼ਾਰਟ ਦੇ ਵਿੱਚ ਦੱਸ ਦਿਓ ਕਿ ਟਰਾਲੀ ਚੋਰੀ ਮਾਮਲੇ ਨੂੰ ਲੈ ਕੇ ਵਿਧਾਨ ਸਭਾ ਹਲਕਾ ਨਾਭਾ ਦੇ ਵਿਧਾਇਕ ਦੀ ਜਾਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਕੀ ਰਹੀ ਹੈ?
ਮੈਂ ਇਹ ਗੱਲ ਕਹੂੰਗਾ ਟਰਾਲੀ ਚੋਰੀ ਨੂੰ ਲੈ ਕੇ ਕਿ ਟਰਾਲੀ ਚੋਰੀ ਕਰਨ ਦੇ ਸਿਸਟਮ ਨੂੰ ਲੈ ਕੇ ਕਿਸਾਨਾਂ ਨਾਲ ਇਹਨਾਂ ਨੇ ਹੇਰਾਫੇਰੀ ਕੀਤੀ, ਚਾਰ ਸੌ ਵੀਹ ਕੀਤੀ, ਕਿਸਾਨਾਂ ਨੂੰ ਮੀਟਿੰਗ 'ਚ ਸੱਦਾ ਲੱਦੇ ਲਿਆ ਅਤੇ ਉਦੋਂ ਬਾਅਦ 'ਚ ਉਹਨਾਂ ਦੇ ਉੱਪਰ ਡਾਕਾ ਮਾਰਿਆ। ਡਾਕਾ ਮਾਰ ਕੇ ਜਿੰਨੀਆਂ ਵੀ ਇਹ ਟਰਾਲੀਆਂ ਚੋਰੀ ਹੋਈਆਂ ਉਹ ਕਿਸੇ ਵੀ ਕਿਸੇ ਆਮ ਬੰਦੇ ਨੇ ਨਹੀਂ ਕੀਤੀਆਂ, ਉਹ ਇਹਨਾਂ ਦੀ ਸਰਕਾਰ ਦੇ ਲੋਕਾਂ ਨੇ ਕੀਤੀਆਂ। ਕਿਉਂਕਿ ਇਹਨਾਂ ਨੇ ਇੱਥੇ ਤਾਂ ਪੰਕਜ ਪੱਪੂ ਕਹਿ ਰਿਹਾ ਸੀ ਕਿ ਡੀਸੀਆਂ ਨੇ ਡਿਊਟੀ ਲਗਾਈ ਕਿ ਕਮੇਟੀਆਂ ਦੀ ਕਿ ਉੱਥੇ ਜਾ ਕੇ ਟਰਾਲੀਆਂ ਟਰੂਲੀਆਂ ਉਹਨਾਂ ਪਰਾਂ ਕਰੋ ਅਤੇ ਕਰੋ। ਇਹ ਚੋਰੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਨੇ ਆਪ ਕਰਵਾਈ ਆ ਅਤੇ ਉਹਦਾ ਐਮ ਐਲ ਏ ਕੀ ਜਵਾਬ ਦੇਊਗਾ? ਇਹ ਸਾਰੇ ਰਲੇ ਮਿਲੇ ਨੇ, ਇਹਨਾਂ ਨੇ ਕੁਛ ਵੀ ਕਰਕੇ ਨਹੀਂ ਦੇਣਾ। ਪਹਿਲਾਂ ਕਿਸਾਨਾਂ ਨਾਲ ਧੋਖਾ, ਲੋਕ ਵੋਟਰਾਂ ਨਾਲ ਧੋਖਾ, ਬਾਨਵੇਂ ਐਮ ਐਲ ਏ ਬਣਾ ਲਏ, ਪਰ ਪੰਜਾਬ ਨੂੰ ਲੁੱਟ ਕੇ ਖਾ ਗਏ, ਪੰਜਾਬ ਨੂੰ ਤਬਾਹ ਕਰਤਾ। ਇਹਨਾਂ 'ਤੇ ਵਿਸ਼ਵਾਸ ਕਿਸੇ ਨੇ ਨਹੀਂ ਕਰਨਾ, ਨਾ ਵਿਸ਼ਵਾਸ ਕਰਨਾ ਚਾਹੀਦਾ।
ਲਾਲਕਾ ਸਾਹਿਬ, ਤੁਸੀਂ ਕੀਮਤਾਂ ਸਾਡੇ ਕੀਮਤੀ ਸਮਾਂ ਸਾਡੇ ਚੈਨਲ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਤੁਹਾਡਾ।
ਸੋ ਇਹ ਸੀਗੇ ਅਕਾਲੀ ਆਗੂ ਮੱਖਣ ਸਿੰਘ ਲਾਲਕਾ, ਜਿਹੜੇ ਤਿੰਨ ਸੌ ਕੁਇੰਟਲ ਜਿਹੜੀ ਕਣਕ ਹੈ ਉਹ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਨੇ ਜਿਹੜੇ ਉਹਨਾਂ ਦੇ ਲਈ ਇਕੱਠੀ ਕਰ ਰਹੇ ਨੇ। ਸੋ ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।